ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਮੀਂਹ ਸੋਹਣਾ ਹੋ ਗਿਆ। ਹੂੰ ਨਾ ਮੀਂਹ ਵਧੀਆ ਪੈ ਲਿਆ ਅੱਜ।
ਹੂੰ, ਸਵੇਰ ਦਾ ਹੀ ਪੈਂਦਾ।
ਸਵੇਰ ਦਾ ਪੈਂਦਾ।
ਉਹ ਤਸਲੇ ਦੇਖ ਲਓ, ਫੁੱਲ ਭਰੇ ਪਏ ਐਨ।
ਇੰਨਾ ਪੈ ਗਿਆ ਹੈ ਉੱਥੇ ਤਸਲਿਆਂ 'ਚ।
ਹਾਂ। ਹਾਂ, ਦੇਖ ਲਓ ਫਿਰ।
ਅਸੀਂ ਮੋਰਿੰਡੇ ਗਏ ਵੇ ਤੇ ਅੱਜ ਉੱਥੇ ਵੋਟਾਂ ਤੀਆਂ,
ਹਾਂਜੀ।
ਪਰ ਪਹਿਲਾਂ ਹੀ ਭੱਜਿਆ ਏ।
ਵੋਟਾਂ ਦੀਆਂ ਕਿ ਅੱਜ ਉਹਦੀ
ਚੇਅਰਮੈਨ ਤੋਂ ਡਾਇਰੈਕਟਰ ਚੋਣਾ ਤਾਂ ਇੱਕ ਰਹਿੰਦਾ ਤਾਂ।
ਕਿਹੜਾ ਚੁਣ ਹੋਇਆ ਫਿਰ?
ਹੁਣ ਰਿਜ਼ਲਟ ਆਇਆ, ਕਹਿੰਦਾ ਉਹ ਜਿੱਤਿਆ। ਚੰਬਲ ਝੱਲੀਆਂ ਦਾ ਮੁੰਡਾ ਤਾਂ ਕੁਲਵਿੰਦਰ, ਉਹ ਖੜਿਆ ਤਾ।
ਇੱਕ ਰੋਣੀ ਦਾ ਖੜਿਆ ਤਾ ਜਿਹੜਾ।
ਇੱਕ ਰੌਣੀ ਖੜਿਆ ਤਾ, ਜਿਹੜਾ ਗੀਤਕਾਰ ਆ,
ਆਹੋ।
ਹੂੰ।
ਕਲਾਕਾਰ, ਉਹ ਹਾਰ ਗਿਆ।
ਕਲਾਕਾਰ ਵੀ ਹਾਰ ਗਿਆ।
ਤੇ ਕਲਾਕਾਰ ਜਦ ਤੋਂ ਵੋਟ ਹੀ ਨਹੀਂ ਹੈਗੀ ਹੁਣ, ਜੇ ਵੋਟ ਤਾਂ ਜ਼ਿਮੀਂਦਾਰਾਂ ਦੀ ਹੈ ਜ਼ਿਆਦਾ।
ਆਹੋ, ਉਹ ਕਾਹਤੇ ਖੜ ਕੇ ਜਾ ਕੇ ਦੱਸ।
ਉਹ ਹੈ ਤਾਂ ਏਰੀਏ ਦਾ ਹੀ ਹੈ, ਚਲੋ ਵੀ ਖਾਣੇ ਤੇ ਥੋੜ੍ਹਾ ਰੋਕ ਸਕਦੇ ਕਿਸੇ ਨੂੰ, ਹੈ ਤਾਂ ਉਹ ਵੀ ਜ਼ਿਮੀਂਦਾਰੇ ਆ, ਪਰ ਮਿੱਲ ਚ ਆਉਣਾ ਔਰ ਹੋਰ ਗੱਲ ਹੁੰਦੀ ਆ।
ਰੌਣੀ, ਹਾਂ। ਅੱਛਾ। ਹਾਂ ਹਾਂ। ਦੂਆ ਦੂਆ ਮੁੰਡਾ ਕਿੱਥੇ ਦਾ?
ਸਿੰਬਲ ਝੱਲੀਆਂ ਦਾ ਸੀ।
ਸਿੰਬਲ ਤੇ।
ਚੱਲ ਕਿਸੇ ਇੱਕ ਨੇ ਤਾਂ ਜਿੱਤਣਾ ਹੀ ਤਾਂ।
ਤੁਸੀਂ ਪਹਿਲਾਂ ਹੀ ਭੱਜੇ ਆਏ।
ਫਿਰ ਮੀਂਹ ਤਾਂ ਪੈਂਦਾ ਤਾਂ ਕਰੀਏ ਕਿਆ ਹੁਣ। ਉਹ ਹਰਸ਼ ਵੀ ਨੇ ਰੌਲਾ ਪਾ ਰੱਖਿਆ, ਮੈਂ ਸਕੂਲ ਜਾਣਾ। ਕਹਿੰਦਾ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਲੇਟ ਚਲੇ ਜਾਂਦੇ, ਜੇ ਇੰਨੀ ਲੇਟ ਆਉਣਾ ਤਾਂ।
ਹੂੰ। ਤੇ ਤੁਹਾਡੀ ਤਾਂ ਵੋਟਾਂ ਪਈਆਂ ਨਹੀਂ।
ਸਾਡੀਆਂ ਤਾਂ ਵੋਟਾਂ ਆਇਆ ਨਹੀਂ ਤੇ ਉਰੇ ਤਾਂ ਸਰਬਸੰਮਤੀ ਕਰੇ ਜਿੱਤ ਗਿਆ ਤਾਂ ਉਹ।
ਆਹੋ।
ਬਾਕੀ ਸਾਰੇ ਸਰਬਸੰਮਤੀ ਹੋ ਗਈ, ਇੱਕ ਚੋਣ ਰਹਿ ਗਿਆ ਤਾਂ ਮੋਰਿੰਡੇ ਦਾ।
ਹੂੰ।
ਹੂੰ। ਮੀਂਹ ਨੇ ਸੋਹਣਾ ਰੰਗ ਬੰਨਿਆ ਵਿੱਚ, ਮੌਸਮ ਠੰਡਾ ਹੋ ਗਿਆ।
ਹੂੰ।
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 ਹਾਂਜੀ।
ਇਹਨਾਂ ਦੀ ਫਿਰ ਵੋਟਾਂ ਪਈਆਂ ਕਿ ਕਿਣੇ ਬਸ ਇਹਨਾਂ ਦੀ?
ਵੋਟਾਂ ਪਈਆਂ ਨੇ
ਅੱਛਾ।
ਆਈ ਨਹੀਂ ਪਤਾ ਕਿੰਨੀਆਂ ਕਿ ਜਿੱਤਿਆ, ਲੱਗ ਜੂ ਪਤਾ ਹੁਣ।
ਚਲੋ।
ਮਿੱਲ 'ਚ ਵੀ ਟਰੈਕਟਰ ਵੋਟਾਂ ਵਾਲੇ ਬਣਦੇ ਆ। ਬਾਪੂ ਦਾ ਡਿਫਾਲਟਰ ਕੋਸ਼ਿਸ਼ ਕਰਤਾ ਤਾ ਉਹਨਾਂ ਨੇ।
ਕਾਤੇ?
ਇਹਦੀ ਫੀਸ ਘੱਟ ਭਰੀ ਇਹਦੀ।
ਕਿਹਦੀ?
ਤੇਰੀ, ਜੇ ਵੋਟਾਂ ਪੈਂਦੀਆਂ ਉਰੇ। ਹਜ਼ਾਰ ਰੁਪਈਆ ਮੰਗਦੇ ਆ ਨਾ ਫੀਸ, ਹਜ਼ਾਰ ਰੁਪਈਆ ਹੁੰਦੀ ਆ, ਪਹਿਲਾਂ ਪੰਜ ਸੌ ਭਰਦੇ ਤੇ ਅੱਗੇ।
ਹੂੰ।
ਪਹਿਲਾਂ ਵੋਟਾਂ ਸਾਡੀਆਂ ਤਿੰਨ ਦੀਆਂ ਵੋਟ।
ਵੋਟਾਂ ਤਾਂ ਚੱਲ ਹੁਣ ਵੀ ਹੈਗੀਆਂ, ਭਲਾ ਬਾਬੇ ਦੀ ਤਾਂ ਹੁਣ ਵੀ ਹੈਗੀ ਆ, ਹੁਣ ਬਾਬੇ ਨੂੰ ਕਿੱਥੇ ਤੇ ਲਿਆਉਂਗੇ?
ਹਾਂ, ਵੋਟਾਂ ਹੈਗੀਆਂ।
ਵੋਟ ਤਾਂ ਹੁਣ ਵੀ ਹੈਗੀ ਆ, ਉਹਦੀ ਨਾਂ ਤਾਂ ਬੋਲਦਾ, ਉਹ ਵੋਟ ਪਾਉਣ ਨੂੰ ਕਿੱਥੇ ਤੇ ਲਿਆਉਂਗੇ?
ਹੂੰ। ਹੂੰ।
ਆ ਚੱਕਰ ਆ ਨਾ।
ਕਿਆ ਕੀਤਾ?
ਚੱਲ ਭਾਈ, ਇਹ ਵਾਰੀ ਆ ਗਈ ਹੁਣ ਅੰਬੀਆਂ ਦੀ। ਹੈ ਇਹ ਲੇਟ ਪੱਕਦਾ ਹਨਾ, ਇਹ ਵੀ ਸਾਰਾ ਸੰਧੂਰੀ ਆ, ਉਹ ਦੇਖ।
ਭਾਦੋਂ ਵਿੱਚ ਪੱਕਦਾ।
ਹੈ ਤਾਂ ਸੰਧੂਰੀ ਆ।
ਹਾਂ।
ਤੈਨੂੰ ਸਵੇਰੇ ਫੋਨ ਕਰੇ ਤਾਂ ਫੋਨ ਚੱਕਿਆ ਹੀ ਨਹੀਂ। ਆਹ ਹਾ ਹਾ ਆ ਦੇ ਦੋ ਗਰੀਆਂ ਹੈ ਕਿ ਉਹੀ ਗਰੀ ਇੱਕ
ਉਹ ਜਿਹੜੀ ਕਾ ਹੈ
ਕੱਚੀ ਤੋੜੀ ਜਾਂਦਾ, ਦੇਖੀ ਤਿਲਕ ਨਾ ਜਾਈ।
ਤੇ ਟੁੱਟ ਗਈ ਹੁਣ ਕਿਆ ਕਰੀਏ।
ਮੈਂ ਕਹਿੰਦਾ ਯਾਰ ਬਾਸਮਤੀ ਸਾਰਿਆਂ ਨਾਲੋਂ ਲੋਟ ਰਹਿਣੀ ਬੋਲੂ ਬਾਈ।
ਜਿਹੜੇ ਪਾਣੀ ਲਾਇਆ ਸਾਲੀ ਨੇ
ਦੇਖ ਲੈ ਬਿਨਾਂ ਪਾਣੀ ਤੇ ਆ ਕਿਆ ਹਫ਼ਤੇ ਬਾਅਦ ਇੱਕ ਅੱਧਾ ਪਾਣੀ ਲੱਗਦਾ ਇਹਨੂੰ। ਹੋ
ਜੇ ਲਾਤਾ ਠੀਕ ਹੈ, ਨਹੀਂ ਨਾ ਲੋਟ।
ਨਹੀਂ ਨਹੀਂ ਵਧੀਆ ਹੋਇਆ ਹੋਣਾ ਇਹਨੇ, ਦੇਖ ਲਈ ਤੂੰ। ਅਸਲ ਚ ਕਦੇ ਜੀਰੀ ਨਹੀਂ ਲੱਗੀ ਅੱਜ ਤੱਕ।
ਗੰਨੇ ਵਾਲਾ ਤਾਂ ਆਹ ਗੰਨੇ ਵਾਲੇ ਤਾਂ ਊਂ ਹੀ ਨਹੀਂ ਬਿਮਾਰੀ ਪੈਂਦੀ
ਗੰਨੇ ਵਾਲਾ ਖੇਤ ਆ। ਹੂੰ ਹੁਣ ਤਾਂ ਬਿਮਾਰੀ ਤੇ ਫਰਕ ਆ ਥੋੜਾ ਜਿਹਾ ਲੱਗਦਾ।
ਹੈ, ਉਹ ਨਹੀਂ ਬਿਮਾਰੀ ਹੁਣ ਮਾੜੀ ਮੋਟੀ ਜਿਹੜੇ ਬੂਝੇ ਤੇ ਉਹ ਵੀ ਠੀਕ ਹੋ ਗਏ ਮੇਰੇ, ਮੈਂ ਦੇਖਿਆ ਇੱਥੇ ਵੱਧ ਗਿਆ
ਹਾਂ ਫਰਕ ਪੈ ਗਿਆ ਨਾ, ਫਰਕ ਪੈ ਗਿਆ ਹੂੰ ਪਹਿਲਾਂ ਨਾਲੋਂ।
ਬੂਝਾ ਜਮੇ ਥੱਲੇ ਦਾ ਮੇਰਾ ਉਹ ਇੱਥੇ ਦਾ ਮੂਹਰੇ ਹੀ ਆ।
ਕਿਹੜਾ?
ਹਾਂਜੀ ਲਾਈ ਹੋਈ ਇੱਥੇ ਜੇ ਆ, ਇੱਥੇ ਜੇ ਕਿੱਥੇ ਦੇਖ
ਨਾ ਨਾ ਠੀਕ ਆ, ਬਾ ਪਾਣੀ ਸੁਕਾ ਸੁਕਾ ਕੇ ਲਾਈ ਜਾਵੇ ਇਹਨੂੰ। ਉਹ ਖੜਾ ਇੱਕ ਉਹ ਫਰਕ ਆ ਉਹ।
ਕਿੱਥੇ ਖੜਾ। ਹਾਂ ਉਹ ਖੜਾ ਹੈ, ਅੱਗੇ ਨਾਲੋਂ ਫਰਕ ਪੈ ਗਿਆ, ਜਮਾ ਹੀ ਥੱਲੇ ਗਿਆ ਹੋਇਆ ਤਾਂ ਉਹ
ਹੂੰ ਹੁਣ ਥੋੜਾ ਜਿਹਾ ਉੱਪਰ ਹੋ ਗਿਆ ਉਹ।
ਹੈ ਨਹੀਂ, ਉਹ ਵੀ ਹੈ ਨਹੀਂ ਯਾਰ, ਮਾੜੀ ਮੋਟੀ ਤਾਂ ਹੁੰਦੀ ਉਹ ਆ।
ਉਹ ਐਂ ਤਾਂ ਪਿਛਲੇ ਸਾਲ ਵੀ ਪੰਜ ਦਸ ਦੇ ਡੱਕੇ ਤਾਂ ਹੈਗੇ ਤੇ ਹੁਣ ਜੇ ਕਿਤੇ ਕਹੇ ਬਈ ਕੋਈ ਵੀ ਡੱਕਾ ਨਹੀਂ ਤਾਂ ਪਿਛਲੇ ਸਾਲ ਉਹ ਗੱਲ ਨਹੀਂ ਨਾ ਹੈਗੀ।
ਆ ਉਹ ਆਏ ਨੂੰ ਹੁਣ ਉਹ ਵੀ ਬੜੇ ਡੱਕੇ ਹੋ ਜਾਂਦੇ। ਹਾਂ ਹੈ ਨਹੀਂ ਜਾਣੀ ਹੁਣ ਘੱਟ ਹੈ।
ਅੱਜ ਕੱਲ ਦੇਖ ਲੈ ਉਹਨਾਂ ਨੂੰ ਕਿਹਾ ਤਾਂ ਬੰਨ ਜੋ ਅੱਧ ਵਿਚਾਲੀ ਰਹਿ ਗਿਆ।
ਹੁਣ ਬੰਨ ਕੇ ਨਹੀਂ ਗਏ ਕਿੰਨਾ ਕਾ
ਕਿੱਥੇ ਰਹਿੰਦਾ ਹਲੇ? ਪੁਲੀ ਵਾਲਾ ਪਿਆ ਹਜੇ ਡੇਢ ਦੋ ਵਿੱਘੇ ਤੋਂ।
ਇੱਕ ਦੋ ਹਿੱਸੇ ਬੰਨ ਗਿਆ, ਇੱਕ ਹਿੱਸਾ ਰਹਿ ਗਿਆ ਪੁਲੀ ਵਾਲਾ।
ਹਾਂ ਇੱਕ ਹਿੱਸਾ ਪਿਆ, ਡੇਢ ਕੁ ਵਿੱਘਾ ਤੋਂ ਪਿਆ ਹੋਊਗਾ ਉਹੀ ਇੱਕ ਹਿੱਸਾ। ਪਰਲੇ ਪਾਸੇ ਲੰਬਾ ਹੈ ਨਾ ਫਾਂਟ।
ਹੈਂ ਬੁਲਾ ਲੈਣਾ ਤਾਂ ਹੁਣ ਕਿ
ਕਰਿਆ ਤਾਂ ਫੋਨ ਮੈਂ ਮੈਂ ਲੈ ਜਾਂਦਾ ਏ, ਮੀਂਹ ਹਟਿਆ ਵਾ।
ਹਾਂ ਹਾਂ
ਕਹਿੰਦਾ ਨਹੀਂ ਸਰਦਾਰ ਜੀ ਹੁਣ ਕਿੱਥੇ, ਹੁਣ ਕੱਲ੍ਹ ਨੂੰ ਹੀ ਉੱਠਾਂਗੇ। ਮੈਂ ਮਰਜ਼ੀ ਤੇਰੀ ਭਾਈ, ਕੱਲ੍ਹ ਨੂੰ ਆ ਜਿਓ। ਮੈਂ ਕਿਹਾ ਪਰ ਜੇ ਆ ਜਾਂਦੇ ਤਾਂ ਚੰਗੀ ਗੱਲ ਤੀ।
ਹੂੰ
ਮੈਂ ਬੰਨ ਹੋ ਜਾਣਾ ਤਾਂ ਉਹ ਬਾਕੀ ਰਹਿ ਜਾਂਦਾ ਪਿਆ, ਕੋਈ ਗੱਲ ਨਹੀਂ, ਉਹਦੇ ਹੀ ਜ਼ਿਆਦਾ ਜ਼ਰੂਰੀ ਤਾਂ
ਹੂੰ ਆਹੋ ਉਹੀ ਆ ਬਸ, ਹੋਰ ਦੂਏ ਦਾ ਤਾਂ ਇੰਨਾ ਹੈ ਨਹੀਂ।
ਆ ਪਨੀਰੀ ਵੱਢ ਦੇਣੀ ਤੀ।
ਉਹ ਜਗਦੀਪ ਨੇ ਰਖਾ ਲਈ ਯਾਰ, ਭਲਿਆਣ ਵਾਲਾ ਮੰਗਦਾ, ਮੈਂ ਉਹਨੂੰ ਵੀ ਨਹੀਂ ਦਿੱਤੀ, ਇੱਕ ਹੋਰ ਮੰਗਦਾ ਉਹਨੂੰ ਨਹੀਂ ਦਿੱਤੀ।
ਹੁਣ ਇਹਨੂੰ ਵੱਢ ਦੇ ਇਹਨੂੰ।
ਮੈਂ ਕਿਹਾ ਜਗਦੀਪ ਨੇ ਲੈਣੀ, ਕਹਿੰਦਾ ਖਰਾਬ ਆ, ਕਿਆ ਹੋਇਆ ਪਨੀਰੀ ਨੂੰ ਦੱਸ ਮੈਂ
ਹੁਣ ਤਾਂ ਚੱਲ ਹੋ ਗਈ, ਜਦ ਤਾਂ ਠੀਕ ਤੀ।
ਫੇਰ।
ਆਏ ਆ ਨਾ ਇਹਦੇ 'ਚ ਤੇਲਾ ਪੈਦਾ ਹੋਣਾ, ਕਿਉਂਕਿ ਜਿਹੜੀ ਸੰਘਣੀ ਚੀਜ਼ ਆ ਨਾ ਇੱਕ ਤੇ ਪਨੀਰੀ ਆ ਇਹ ਇਹ ਪਨੀਰੀ ਤੇਲਾ ਪੈਦਾ ਕਰਦੀ ਆ।
ਹੂੰ ਲੈ ਤੂੰ ਮੈਨੂੰ ਵੀ ਪਤਾ
ਕਿਆ ਹੋਇਆ ਖਰਾਬ?
ਰਾਮ ਨੂੰ ਦੱਸ
ਬਾਸਮਤੀ ਨੂੰ ਖਿਲਾਤੀ ਇੱਕ। ਚੱਲ ਮੋਟਰ ਪਰ ਨੂੰ ਚੱਲਦੇ ਆ, ਮੋਟਰ ਪਰ ਨੂੰ ਚੱਲਦੇ ਆ।
ਹੈਂ
ਬੈਠ ਤੇ ਕੰਬੀ ਤੂੰ ਗਿਆ ਨਹੀਂ, ਤੇਰੇ ਰਿਸ਼ਤੇਦਾਰ ਸਾਰੇ ਤੇ ਦੇਖ ਲੈ।
ਭਾਈ ਮੈਨੂੰ ਦੱਸਤਾ ਦਿੰਦਾ ਤੂੰ ਘਰ ਘਰ ਤੇ ਬੁਲਾ ਲੈਂਦਾ ਤੂੰ ਮੈਨੂੰ।
ਤੈਨੂੰ ਫੋਨ ਕਰਿਆ ਨਹੀਂ? ਤੈਨੂੰ ਹਾਕ ਮਾਰੀ ਮੈਂ ਕੰਧ ਪਰ ਨੂੰ,
ਉਹ ਫੋਨ ਬੈਬਰੇ ਬੈਬਰੇ ਸੁਣਿਆ ਨਹੀਂ, ਫੇਰ ਤੂੰ ਘਰ ਤੇ ਨਹੀਂ ਆ ਸਕਦਾ, ਮੈਨੂੰ ਐ ਦੱਸ। ਮੈਂ ਤਾਂ ਜਾਣੇ ਨੂੰ ਤਿਆਰ ਤਾਂ ਐ ਥੋੜੋ ਕਰੀਦਾ ਹੁੰਦਾ।
ਤੇ ਤੈਨੂੰ ਫੋਨ ਵੀ ਇਹਨੇ ਹਰਸ਼ ਵੀ ਲਾ ਕੇ ਖੜ ਗਿਆ। ਉਹ ਕਹਿੰਦਾ ਚੱਲ ਛੇਤੀ ਕਰ, ਮੈਂ ਚੱਲ ਫਿਰ।
ਮੈਂ ਵੀ ਜਰੇ ਦੋ ਮਿੰਟ ਚ
ਤਾਂ ਵੋਟ ਤਾਂ ਭਲਾ ਪੈਣੀ ਨਹੀਂ ਜਦੋਂ ਉਹੀ ਜਾਣਾ ਦਾ ਇਕੱਠ ਕਰਨਾ ਆਪਾਂ ਨੇ ਤਾਂ। ਅਸੀਂ ਵੀ ਫਿਰ ਮੁੜਿਆ ਜਾਂ ਮੀਂਹ ਪਈ ਗਿਆ।
ਦੱਸ ਦਿੰਦਾ।
ਤੈਨੂੰ ਰਾਤ ਵੀ ਦੱਸਿਆ।
ਆਓ ਦੱਸਿਆ ਤਾਂ ਮੈਂ ਅੱਠ ਵਜੇ ਜਾਣਾ, ਹੁਣ ਵੀ ਚਲੇ ਜਾਣਾ ਜੈਸਾ ਕਿ ਰੱਬ ਦਾ ਨੂੰ ਲੈ ਲਿਓ ਮਾੜਾ ਜਿਹਾ।
ਅੱਠ ਵਜੇ ਫੋਨ ਕਰਿਆ ਤਾਂ ਤੈਨੂੰ ਸਵੇਰੇ।
ਘਰ ਨੂੰ ਆ ਜਾਂਦਾ ਮੈਨੂੰ ਐਂ।
ਮੀਂਹ ਪੈਂਦਾ ਤਾਂ ਹਾਕਾਂ ਮਾਰੀਆਂ ਦੀ ਕੰਧ ਬੰਨੂ, ਤੈਨੂੰ ਤਾਂ ਸੁਣੀਆਂ ਨਹੀਂ। ਚੱਲ
ਉੱਪਰ ਤਾਂ ਨਾ ਮੈਂ ਜਵਾਰੇ ਪਰ
ਤਾਂ ਹੀ ਮੀਂਹ ਹੋਰ ਆਊਗੇ ਨਹੀਂ,
ਪਾਊਗਾ ਮਾੜਾ ਮੋਟਾ,
ਮਾੜਾ ਮੋਟਾ ਹੀ ਪੈ ਲਵੇ ਯਾਰ। ਗੰਨਾ ਨਹੀਂ ਬੰਨ ਹੋਇਆ ਹਲੇ, ਕਰੀਏ ਕਿਆ। ਸਭ ਨੂੰ ਆਪਣਾ ਆਪਣਾ ਲਾਹਾ ਏ। ਸਾਨੂੰ ਆਏ ਆ ਮੀਂਹ ਨਾ ਪਵੇ, ਗੰਨਾ ਬੰਨ ਹੋ ਜਾਵੇ। ਕਿਸੇ ਨੂੰ ਕੋਈ ਲਾਹਾ, ਕਿਸੇ ਨੂੰ ਕੋਈ ਆ। ਹੋ
ਜਾਣੀ ਪੈ ਜਾਵੇ ਬਿਮਾਰੀ ਤਾਂ ਹੋ ਜੂਗੀ।
ਮੈਂ ਤਾਂ ਕਹਿੰਦਾ ਚੋਈ ਚੱਲ ਪਵੇ ਇੱਕ ਵਾਰੀ, ਡੁੱਬ ਲਵੇ।
ਇੱਕ ਹੋਰ ਆ ਨਾ ਜਿਹੜਾ ਸਾਲਾ ਚੂਹਾ ਫਿਰਦਾ ਆਲੇ ਦੁਆਲੇ ਸਾਰਾ ਖਤਮ ਹੋ ਜੂਗਾ ਸਾਲਾ।
ਹਾਂ, ਸਭ ਮਰ ਜਾਣਾ। ਉਹ ਤਾਂ ਕੱਲ ਬੰਨ ਕੇ ਨਹੀਂ ਗਏ, ਜ਼ੋਰ ਲਾ ਲਿਆ।
ਚੂ
ਅੱਜ ਕਹਿ ਲਿਆ, ਹੁਣ ਮੀਂਹ ਹਟਿਆ ਵਾ, ਮੈਂ ਕਿਹਾ ਤੁਹਾਨੂੰ ਮੈਂ ਲੈ ਜਾਂਦਾ ਆ।
ਚੂਹੇ ਨੇ ਦੁਖੀ ਕਰੇ ਹੋਏ ਬਹੁਤ।
ਮੈਂ ਤਾਂ ਕਹਿੰਦਾ ਮੈਂ ਮੋਟਰਸਾਈਕਲ ਉਹਦੇ 'ਤੇ ਲੈ ਜਾਂਦਾ, ਮੋਟਰਸਾਈਕਲ ਵਾਲੀ ਰੇਹੜੀ 'ਤੇ ਤੁਹਾਨੂੰ ਚਾਰੇ ਪੰਜੇ ਜਣਿਆਂ ਨੂੰ ਬੰਨ ਕੇ ਫੇਰ ਛੱਡ ਆਉਂਗਾ, ਇੱਕ ਘੰਟਾ ਨਹੀਂ ਲੱਗਣਾ ਤੁਹਾਡਾ।
ਹੂੰ ਫੇਰ
ਕਹਿੰਦੇ ਨਹੀਂ ਸਰਦਾਰ ਜੀ, ਹੁਣ ਤਾਂ ਕੱਲ੍ਹ ਨੂੰ ਉੱਠਾਂਗੇ। ਪਏ ਅੰਦਰ, ਮੈਂ ਸਾਇਆ ਪਏ ਨੂੰ ਦੱਸ ਕੇ ਆਏ। ਕਹਾ ਨਹੀਂ ਮੰਨਦੇ, ਮਰਜ਼ੀ ਦੇ ਮਾਲਕ ਆ।
ਮਰਜ਼ੀ ਦੇ ਮਾਲਕ ਆ ਬਈ। ਕੱਲ ਮੈਂ ਸੇਵਕ ਤੇ ਚਲੇ ਗਏ, ਕੱਖ ਬਹੁਤ ਆ ਫਲਾਣਾ ਤਾਂ ਐਂ ਲਾਗੇ ਕਰਨਾ।
ਹੂੰ ਹੂੰ
ਮੈਂ ਸੇਵਕ ਕਹਿੰਦਾ ਚੱਲ ਹਜ਼ਾਰ ਰੁਪਇਆ ਦੇ ਦੂੰਗਾ, ਇੱਕ ਬੋਤਲ ਦੇ ਦੂੰਗਾ।
ਹੂੰ
ਫਿਰ ਐਂ ਹਿਸਾਬ ਵੀ ਕਰਦੀਆਂ ਦੇਖ ਲੈ। ਕਿਆ ਦੀਆਂ ਇੱਕ ਸੌ ਅੱਸੀ ਬੂਟਾ ਦਾ ਸੱਤਰ ਐ ਮੇਰੇ ਜਿੰਨੀ, ਤੇ ਦੋ ਜਣੇ ਨੂੰ ਕਿਆ ਲੱਗਣਾ ਤਾਂ ਫੇਰ ਦੋ ਜਣੇ ਨੂੰ ਫਿਰ ਹਿਸਾਬ ਵੀ ਕਰਦੀਆਂ ਦੇਖ ਲੈ।
ਫੇਰ ਤਾਂ ਕੁਛ ਵੀ ਨਹੀਂ ਯਾਰ, ਇੱਕ ਸੌ ਅੱਸੀ ਬੂਟਾ ਤਾਂ ਕੁਛ ਵੀ ਨਹੀਂ ਹੈਗਾ। ਚੱਲ ਕਹ ਜਾਂ ਦਿਹਾੜੀ ਪਰ ਲੱਗੇ ਰਹੋ, ਤੁਹਾਨੂੰ ਕਿਹਾ ਚਾਹੇ ਕੱਖ ਬਹੁਤਾ ਚਾਹੇ ਥੋੜਾ।
ਹਾਂ ਉਹ ਉਹਨੂੰ ਡਰਾਤਾ ਬਸ ਵੀ ਮੈਂ ਤਾਂ ਕੱਲ ਨੂੰ, ਉਹ ਕਹਿੰਦਾ ਮੈਂ ਡਿਊਟੀ ਜਾਣਾ ਕੱਲ ਨੂੰ, ਹੋਣਾ ਨੀ ਕੱਖ ਬਹੁਤ ਆ ਸਰਦਾਰ ਜੀ ਇੱਕ ਦਿਹਾੜੀ ਮੈਂ।
ਹੋ ਹੂੰ
ਉਹ ਵੀ ਬਸ ਜਦ ਦੇਰ ਨੀ ਕਰਦਾ ਜਾਂ ਵਧਾਨਾਂ ਦਾ ਰੇਲ ਅਜਾ ਨੀ ਇੰਨੀ ਵਧੀਆ ਨੀ।
ਇਹ ਇੱਥੇ ਹਰੇਕ ਵਾਰੀ ਧਾਨ ਲੱਗਦੇ ਆ ਨਾ। ਇਹ ਲਾ ਪਿਛਲੇ ਸਾਲ ਵੀ ਲਾਈ ਤੀ ਨੇ, ਉਰੇ ਕਦੇ ਬਾਸਮਤੀ ਨਹੀਂ ਲੱਗੀ, ਤਾਂ ਇੰਨੀ ਛਾਲਾ ਮਾਰਦੀ ਹੈ ਇਹ।
ਹੂੰ
ਇਹ ਤਾਂ ਛੱਬੀ ਨਾਲ ਉੱਪਰ ਨੂੰ ਫਿਰਦੀ ਹੈ।
ਮੈਂ ਤਾਂ ਕਹਿੰਦਾ ਸਾਰੀ ਬਾਸਮਤੀ ਦਾ ਕੀਲਾ ਹੁੰਦਾ ਇੱਕ ਬਸ। ਉਹ ਦੇਵਰਾਜ ਕਿੱਧਰ ਫਿਰੀ ਜਾਂਦਾ ਤੂੰ, ਕਿੱਧਰ ਫਿਰੀ ਜਾਂਦਾ?
ਇਹ ਤਾਂ ਛੱਬ ਉਹ
ਥੋੜੀ ਪੀ ਲੈਣੀ ਤੀ ਰਾਤ।
ਉਹ ਕਿੱਧਰ ਗਿਆ ਵਾ ਅੱਜ?
ਹਾਂ
ਓਹੋ ਗਰੀਬਦਾਸ, ਮੈਂ ਕਹਿੰਦੇ ਕੰਮ ਪਰ ਗਿਆ ਵਾ, ਅੱਡੇ ਪਰ ਗਿਆ ਵਾ,
ਕਿੱਧਰ ਗਿਆ ਨਾ ਹੁਣ ਕਿੱਥੇ ਰਿਹਾ ਤੂੰ?
ਕੱਖ ਵੱਢ ਕੇ। ਮੈਂ ਵੀ ਦੇਖਾਂ ਮੀਂਹ।
ਹੈਂ ਹਾਂ ਕਿਆ ਕਰਕੇ ਆਇਆ?
ਹਾਂ ਅੱਛਾ, ਉਹ ਸਮਾਨ ਲਿਆਇਆ ਆਪਣਾ।
ਬਸ ਅਰੇ ਇਹੀ ਖਾਈ ਜਾਇਆ ਕਰੋ ਸਾਰਾ ਤੁਹਾਡੇ ਸਾਡੇ ਮੇਲੇ ਹੁਣ ਵਿਹਲਾ ਟਾਈਮ ਚੱਲ
ਵੇਲਾ ਟਾਈਮ ਕਰੇਗਾ
ਉਹ ਵਿਹਲਾ ਟਾਈਮ ਮੁਰਗਾ
ਕੰਮ ਲਾ ਦੇਣਾ ਖਰਾ ਕਰੇ ਤੈਨੂੰ ਕੰਮ ਦੱਸਦਾ ਫਿਰ ਮੈਂ ਤੈਨੂੰ ਵਿਹਲਾ ਨਹੀਂ ਹੋਣ ਦਿੰਦਾ, ਵਿਹਲਾ ਨਹੀਂ ਤੈਨੂੰ
ਵੇਲਾ ਟਾਈਮ ਹੈ, ਕਰੇਗਾ क्या? ये भी खाना है,
ਵੇ
ਤੈਨੂੰ ਵਿਹਲਾ ਨਹੀਂ ਰਹਿਣ ਦੇਣਾ, ਇੱਥੇ ਰੱਖ ਦੇ ਤੈਨੂੰ ਦੱਸਦਾ ਕੰਮ
ਚੱਲ ਕੱਖ ਵੱਢੀ ਹੈਗਾ,
हम इसको बनाएगा
ਬਣਾ ਲਾ ਬਣਾ ਲਾ ਜਿਹੜਾ ਕੋਈ ਬਣਾਉਣਾ।
ਬਾਅਦ ਵੀ ਬਣਾ ਲਈ।
बाद में थोड़ी बनना।
ਚੱਲ ਮੈਂ ਬਣਾ ਦਿੰਦਾ ਇਹਨੇ।
ਹਾਂ।
ਚੱਲ
ਇਹਨਾਂ ਦੇ
ਤੈਨੂੰ ਤਾਂ ਦੂਆ ਹੀ ਮਿਸਤਰੀ ਕਰਾ ਕੇ ਦੇਣਾ ਪੈਣਾ ਸਾਨੂੰ ਹੁਣ, ਜਿਹੜਾ ਉਦਣ ਆਇਆ ਤਾਂ ਜੇ ਮੰਨ ਜਾਵੇ, ਉਹ ਵੀ ਨਹੀਂ ਆਇਆ ਮੁੜ ਕੇ ਗਏ।
ਕਿਹੜਾ
ਕੱਲ ਨੂੰ ਕਹਿੰਦਾ ਹੁਣ
ਆ ਜਾਣਾ ਇਹ ਤਾਂ ਫਿਰ ਨਹੀਂ ਦਿਹਾੜੀ ਪਰ ਕਰਾ ਲੂੰ।
ਦਿਹਾੜੀ ਵਾਲੇ ਮੀਂਹ ਆ, ਹਲੇ ਨਾ ਕਰਾਈ ਮਹੀਨਾ ਫਿਰ।
ਆਹ ਫਿਰ ਉਹੀ ਗੱਲ ਆ, ਮੀਂਹ ਕਰਕੇ ਮੈਂ ਰੁਕ ਗਿਆ ਹੁਣ, ਨਹੀਂ ਤਾਂ ਮੈਂ ਕੱਦਾ ਕਰਾ
ਹਾਂ, ਹੁਣ ਜੇ ਕਹਿਣਾ ਅੱਜ ਦਿਹਾੜੀ ਪਰ ਆਇਆ ਵਾ ਹੁੰਦਾ ਬੰਦਾ, ਮਿਸਤਰੀ ਨੇ ਤਾਂ ਆਉਣਾ ਹੀ ਆ।
ਗਿਆ।
ਅੱਜ ਸਵੇਰ ਦਾ ਮੀਂਹ ਪੈਂਦਾ, ਦੇਖ ਲੈ,
ਹਾਂ
ਆਹ ਪੰਗਾ ਹੋ ਜਾਂਦਾ।
ਹਾਂ ਠੀਕ ਹੀ ਦੇ ਦੇਣਾ।
ਨਾ ਕਰ ਲੈਣਾ ਠੇਕਾ, ਕਹਿੰਦਾ ਕੱਲ ਨੂੰ ਆਉਂਗਾ।
ਹਾਂ ਕਹਿ ਦਸ ਦਿਨ ਅਟਕ ਕੇ ਕਰ ਦਵੇ।
ਹਾਂ, ਉਹਨੂੰ ਕਹਿੰਦਾ ਦਸ ਦਿਨ ਪੰਦਰਾਂ ਦਿਨ ਅਟ ਕੇ ਜਿੱਦਣ ਤੈਨੂੰ ਲੋਟ ਆ ਆਪਣਾ ਟੀਨਾ ਪਾ ਦੇ।
ਹਾਂ ਉਹੀ ਗੱਲ ਹੈ।
ਰੇਤਾ ਤਾਂ ਬਹੁਤ ਆ, ਉਹ ਹੋਰ ਹੋਊਗਾ ਲਿਆਉਂਗੇ,
ਹਾਂ
ਪਰ ਬਜਰੀ ਪਤਾ ਕਰ ਲੈਣੀ ਤੀ। ਹੁਣ ਕ੍ਰੈਸ਼ਰ ਬੰਦ ਹੋ ਜਾਂਦੇ ਆ ਦਿਨਾਂ 'ਚ, ਕਿਉਂਕਿ ਹੁਣ
ਹਾਂ ਫਿਰ ਦੂਆ ਇੱਟਾਂ ਦਾ ਲਾ ਦੇਣਾ ਮੈਂ ਸਾਲਾ,
ਨਹੀਂ ਇੱਟਾਂ ਵਾਲਾ ਤਾਂ ਲੱਗ ਜਾਣਾ ਭਲਾ, ਕਿਉਂਕਿ ਉੱਥੇ ਫਿਰ ਸਰਸੇ 'ਚ ਪਾਣੀ ਆ ਜਾਂਦਾ ਨਾ,
ਇੱਟਾਂ ਦਾ ਲਾ ਦੇਣਾ ਫਰਤੇ ਤੇ ਆ। ਆ ਫਿਰ ਫਰਤੇ ਆ, ਨਹੀਂ ਆਊਗਾ ਉੱਥੇ ਤੇ
ਜਿਹੜਾ ਸਟਾਕ ਪਿਆ ਹੁੰਦਾ ਉਹ ਫਿਰ ਕਈ ਵਾਰੀ ਮੁੱਕ ਜਾਂਦਾ ਉਹਨਾਂ ਕੋਲ, ਜੇ ਹੜ੍ਹ ਹੁੜ ਆ ਜਾਵੇ।
ਕੋਈ ਨਾ ਕੋਈ ਤਾਂ ਮਿਲੇ ਜਾਣੀ ਐ ਤਾਂ ਬਥੇਰੀ ਮਹਿੰਗੀ ਮਿਲ ਜੂਗੀ ਤੇ ਪੰਜ ਹਜ਼ਾਰ ਦਾ ਤਾਂ ਛੇ ਦਾ ਮਿਲ ਜੂਗਾ।
ਉਹ ਆ ਉਹ ਤਾਂ ਉੱਥੇ ਜਾ ਕੇ ਪਤਾ ਲੱਗੂ ਜੇ। ਹੁਣ ਉਦੋਂ ਅਸੀਂ ਜਿੱਦਾਂ ਗਏ ਕਈਆਂ ਪਰ ਰੇਤਾ ਹੈ ਨਹੀਂ ਤਾਂ ਦੋ ਪਰ
ਰੇਤਾ ਦਾ ਮੈਂ ਉਦੋਂ ਨਰੀ ਵਿੱਚੋਂ ਵੀ ਭਰਾਉਣ ਲੱਗਾ ਤਾਂ ਇੱਥੇ ਵਧੀਆ ਰੇਤਾ ਦਾ। ਘਰ ਦੇ ਕਿਹੜੇ ਮੰਨਦੇ ਆ, ਕਹਿੰਦੇ ਰਹਿਣ ਦੇ ਤੂੰ
ਨਾ ਚੱਲ ਰੇਤਾ ਤਾਂ ਠੀਕ ਆ, ਪਰ ਲਿਆਂਦਾ ਵਾ ਕ੍ਰੈਸ਼ਰ ਵਾਲਾ।
ਪਿਆ ਕਹਿੰਦੇ।
ਵੱਜਦੇ ਫਾਇਰ ਅੰਬੀ ਦੇ ਜਦੇ ਕਰਦੀ ਆ, ਦੇਖ ਲੈ ਕੋਈ ਨਾ ਕੋਈ ਹਵਾ 'ਚ। ਉਧਰ ਸਿਰ 'ਚ ਵੱਜੀ, ਕਿਹਦੇ ਵੱਜੀ? ਤੇਰੇ ਵੱਜੀ ਕਿ ਵੀਰ ਦੇ ਵੱਜੀ ਤੀ?
ਮੈਂ ਮੈਂ ਵੀ ਨਹੀਂ ਵੱਜੀ ਹੋਣੀ, ਉਹਦੇ ਵੱਜੀ ਹੋਣੀ।
ਹੈਂ? ਹਾਂ, ਤਰਨੀ ਦਾਦਾ ਕਹਿੰਦਾ ਤਾਇਆ ਜੀ ਦੇ ਸਿਰ 'ਚ ਵੱਜੀ ਉੱਪਰ ਤੇ ਆ ਕੇ।
ਹੂੰ ਬੜੀ ਹੱਥ ਦੀ
ਇਹ ਵੀ ਗੋਲੀ ਵਾਂਗੂ ਵੱਜਦੀ ਆ
ਲਾਹੌਰ
ਜਾਂ ਗਿਰਦੀ ਆ ਉੱਪਰ ਤੇ।
ਇਹਦਾ ਫੇਰ ਅੰਬੀ ਆ ਮੇਰੇ ਘਰੇ ਜਾਂਦੇ ਜਾਂਦੇ ਤੇ ਜਾਮਣ ਵੱਜੀ ਆ, ਉਹ ਸ਼ਿਆਮ ਡਾਕਟਰ ਦੀ ਦੁਕਾਨ ਦੇ ਮੂਹਰੇ ਜਾਮਣ ਇੱਥੇ ਵੱਜੀ, ਦੇਖ ਲੈ ਤੂੰ, ਮੈਨੂੰ ਦਿਖਣਾ ਹੀ ਬੰਦ ਕਰਤਾ।
ਹਾਂ, ਅੱਖ ਪਰ ਅੱਖ ਪਰ ਜਾਂ ਅੱਖ ਪਰ ਭਰਿੰਡ ਵੱਜਦੀ ਸਾਲੀ, ਦੇਖਣਾ ਤਾਂ ਤਾਂ ਹਟ ਜਾਂਦਾ,
ਮੋਟਰਸਾਈਕਲ ਪਰ ਤਾਂ ਮੈਂ ਹਾਂ ਮਹਾ ਵੀ ਗਈ ਆ, ਮਹਾ ਬਈ ਗਈ ਆ, ਉਰੇ ਉਰੇ ਆ ਕੇ ਵੱਜੀ ਦੇਖ ਲੈ ਉੱਪਰ ਤੇ।
ਅੱਖ ਬੰਦ ਹੋ ਜਾਂਦੀ ਦੇ ਲਾ ਆਪਣੇ ਆਪ।
ਆਖਾ ਪਾਣੀ ਪਾਣੀ ਮਹਾ ਵੀ ਗਈ, ਰੋ ਗਿਆ। ਫਿਰ ਮੈਂ ਦੇਖਿਆ ਮਾਰ ਕੇ ਖੋਲ ਕੇ ਅੱਖ, ਅੱਖ ਦਾ ਠੀਕ ਨਹੀਂ, ਦੋ ਤਿੰਨ ਦਿਨ ਦਰਦ ਕਰੀ ਗਿਆ ਅੱਖ।
ਜੇ ਭਰਿੰਡ ਵੱਜੀ ਅੱਖ ਪਰ, ਅੱਖ ਨੂੰ ਤਾਂ ਬਸ ਉਹ ਕਰਾ ਦਿੰਦੀ ਆ।
ਹੂੰ
ਆ ਚੱਕਰ ਜੇ ਤਾਂ ਇੰਨਾ ਕੇ ਮੀਂਹ ਫਿਰ ਤਾਂ ਬਾਜਰਾ ਵੀ ਬਾਜੂ, ਨਹੀਂ ਤਾਂ ਇਹ ਨਹੀਂ ਹੁੰਦਾ ਹੈਗਾ।
ਨਾ ਬਾਜਰਾ ਦਾ ਤੇਰਾ ਹੋ ਜਾਣਾ ਬਾਜਰਾ। ਨਹੀਂ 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 ਬਾਜਰਾ ਹੂੰ
ਇਹ ਦਿਨਾਂ ਦਾ ਮੈਨੂੰ ਪਤਾ, ਜਿੱਦਾਂ ਪਾਣੀ ਚੜ ਕੇ ਆ ਗਿਆ ਇੱਕ ਵਾਰੀ ਘੁੰਮ ਗਿਆ, ਬਸ ਇੰਨੇ ਚ ਉਹਨੇ ਰਗੜ ਦੇਣਾ।
ਹੂੰ ਉਹ ਤਾਂ
ਪਾਣੀ ਚੜ ਕੇ ਆ ਜਾਂਦਾ ਨਾ ਉੱਪਰ, ਦਾ ਪੰਜ ਸੱਤ ਘੰਟੇ ਵੀ ਖੜਾ ਰਿਹਾ ਪਾਣੀ, ਇੰਨੇ ਚ ਬਾਜਰਾ ਮਰ ਜਾਂਦਾ, ਬਾਜਰਾ ਖਤਮ ਹੋ ਜਾਂਦਾ।
ਹੂੰ ਆਹ ਫਿਰ ਤਾਂ ਖਤਮ ਹੈ।
ਤੇ ਇਹ ਚਰੀ ਦੇਖਿਆ ਹੀ ਹੈ ਤੇਰੇ ਉੱਥੇ ਚਰੀ ਬਾਜਰਾ,
ਹੂੰ
ਆ ਚੱਕਰ ਹੋ ਜਾਂਦਾ। ਹੋਰ ਕੋਈ ਨਵੀਂ ਤਾਜੀ?
ਬਸ ਠੀਕ ਆ, ਕੱਖ ਵੱਢਣ ਆਇਆ ਮੈਂ ਕਿਹਾ ਚਲ ਭਰੀ ਜੀ ਲੈ ਜਾਣਾ ਪਏ ਸਵੇਰ ਤੱਕ ਤਾਂ ਊਂ ਕਹਿੰਦੇ, ਮੈਂ ਕਿਹਾ ਚੱਲ ਇੱਕ ਲੈ ਜਾਣਾ, ਕਿਆ ਪਤਾ ਹੁੰਦਾ ਕਈ ਵਾਰੀ ਫਿਰ ਤੂੜੀ ਪਾਉਣੀ ਪੈਂਦੀ ਨੇ।
ਤੇਰੇ ਕੋਲ ਤਾਂ ਐਡਵਾਂਸ ਪਏ ਹੋਣੇ ਆ। ਮੈਂ ਤਾਂ ਅੱਜ ਤੂੜੀਓ ਪੈਣੀ ਆ, ਸਵੇਰ ਦਾ ਮੀਂਹ ਪੈਂਦਾ ਉਦੋਂ ਲੰਗੇ ਵੇ ਤੇ ਹੁਣ ਸ਼ਾਮ ਨੂੰ ਕਿੱਥੇ ਜਾਊਂਗਾ ਉੱਥੇ ਵੱਢਣ।
ਹਾਂ ਕਿਹਦੇ ਲੈ ਹੈ
ਉਹ ਉੱਥੇ ਜੋਸੇ ਚਾਚੇ ਦੇ ਹਰੀਸਿੰਘ ਵਾਲੇ ਖੇਤ ਚ ਚਰੀ।
ਜੋਸੇ ਨੇ ਲਿਆ।
ਅੱਛਾ,
ਉਹਦੇ ਕੋਲ ਉਹ ਤੇ ਲੱਤੀ ਵਿੱਚ।
ਆ ਜੋਤੇ ਨੇ ਚਰੀ ਲਈ ਹੋਈ ਇਹਨਾਂ ਤੇ ਇਹਦੇ ਜੋਤੇ ਤੈਂ ਲਈ ਹੋਣੀ ਆ ਕਿਆਰਾ ਖੰਡ।
ਹੂੰ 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 ਉਹ ਤੇ ਦੋ ਕਿਆਰੇ ਮੈਂ ਲੈ ਲਏ।
ਚਲ ਠੀਕ ਆ।
ਡੰਗਰਾਂ ਦਾ ਫਿਰ ਪਾਉਣਾ ਹੀ ਪੈਣਾ ਤਾਂ ਕਾਕਣ ਦਾ ਕਰੇ ਕਿਆ।
ਹੂੰ,
ਚਲ ਆਏ ਆ ਵੀ ਹੁਣ ਅੱਜ ਮੌਸਮ ਠੰਡਾ ਹੋ ਗਿਆ,
ਮੌਸਮ ਦਾ ਫਰਕ ਪੈ ਗਿਆ।
ਜਿਹੜੀ ਗਰਮੈਸ਼ ਸੀ ਉਹ ਚੱਕੀ ਗਈ ਸਾਰੀ ਉਹ।
ਹੂੰ, ਆਲੇ ਦੁਆਲੇ ਦਾ ਮੀਂਹ ਬਹੁਤ।
ਜੇ ਮੌਸਮ ਠੰਡਾ ਹੋਊਗਾ ਬਿਮਾਰੀਆਂ ਨੂੰ ਵੀ ਫਰਕ ਆ।
ਹਾਂ।
ਤੇਲਾ ਗਰਮੈਸ਼ ਗੱਲ ਪੈਂਦਾ, ਜਿਹੜੀ ਹੁਮਸ ਆ ਉਹਦੇ ਗੱਲ ਤੇਲਾ ਪੈਂਦਾ।
ਹੂੰ, ਹਵਾ। ਹੂੰ,
ਆਈ ਨਹੀਂ ਹੈਗਾ ਵੀ ਮੀਂਹ 'ਚ ਬਰਸਾਤ 'ਚ ਤੇਲਾ ਪਾਊਗਾ
ਉਹ ਜ਼ਿਆਦਾ ਗੇਤਿਆਂ ਨੂੰ ਪੈਂਦੀ ਬਿਮਾਰੀ।
ਨਾ। ਬਿਮਾਰੀ ਤਾਂ ਜ਼ਿਆਦਾ ਗੇਤਿਆਂ ਨੂੰ ਹੀ ਪਈ ਆ,
ਹਾਂ, ਜਿਹੜੇ ਜ਼ਿਆਦਾ ਹੀ ਗੇਤੇ ਠੋਕ ਦਿੰਦੇ ਫਿਰ ਬਿਮਾਰੀ ਓ ਪੈਣੀ ਆ, ਧੁੱਪ ਅੱਗ ਪੈਂਦੀ ਨੀਰੀ ਉਹ।
ਜਿਹੜੇ ਪਛੇਤੇ ਆ ਉਹਨਾਂ ਨੂੰ ਨਹੀਂ ਹੈਗੀ।
ਹੂੰ
ਇੱਕ ਜਿਹੜੇ ਸੰਘਣੇ ਜ਼ਿਆਦਾ ਮੈਂ ਦੇਖਿਆ ਇਹ ਵੀ ਹੈਗਾ, ਜਿਹੜੇ ਸੰਗ ਜਿਹੜੇ ਕਹਿੰਦੇ ਆ ਵੀ ਲਾ ਦੇ ਚਾਰ ਉਂਗਲ ਪਰ, ਉਹ ਚੀਜ਼ ਦਾ ਵੀ ਫਰਕ ਆ।
ਹੂੰ, ਆਹ ਇਹ ਵੀ ਹੈ। ਸਾਡੇ ਤਾਂ ਦੋ ਦੋ ਗਿੱਠ ਪਰ ਲਾਉਂਦੇ ਆ, ਕਿਤੇ ਨੇੜੇ ਲਾਉਂਦੇ ਆ ਇਹਨਾਂ ਦਾ ਹੈ ਉਹ।
ਨਹੀਂ ਨਹੀਂ ਠੀਕ ਆ ਫੇਰ ਵੀ ਲਵਾਈ ਦੇਵਰਾਜ ਲਵਾਈ ਲੇਟ ਇਹੀ ਕਰਦਾ ਹੁੰਦਾ ਸਭ ਤੋਂ ਖਰਾਬ।
ਹੋਰ ਮੜਾ ਹੈ, ਦੋ ਦੋ ਗਿੱਠ ਪਰ ਮੇਰੇ ਟੱਕੇ ਲਾਏ ਹੋਏ ਆ। ਹੋਰ
ਇਹ ਜਾਂ ਪਿੱਛੇ ਰਹਿ ਜਾਂਦਾ ਨਾ,
ਯਾਰ ਹੈ ਪਿੱਛੇ ਰਹਿ ਜਾਣਾ ਤੂੰ, ਬਾਬੇ ਕਰ ਦਿੰਦਾ ਵੀ ਹਟ ਨਾਲੇ ਲਾਉਣਾ।
ਇਹ ਸਭ ਤੋਂ ਪਿੱਛੇ ਰਹਿ ਜਾਂਦਾ ਵਿਚਾਰਾ, ਬੁੜਾ ਹੋ ਗਿਆ ਹੁਣ।
ਮੈਂ ਦੇਖ ਲਿਆ ਇਹ।
ਇਹ ਸਭ ਤੋਂ ਪਿੱਛੇ ਰਹਿ ਗਿਆ, ਜਦੋਂ ਡੱਕੇ ਦੂਰ ਲਾ ਦਿੰਦਾ ਇਹ, ਜਦ ਇਹਨੇ ਗਿੱਠ ਪਰ ਕਰ ਦੇਣਾ ਦੇਵਰਾਜ ਨੇ।
ਹੂੰ,
ਹਾਦਾ ਹੁਣ ਦੇਖ ਲੈ ਹੈ
ਸੱਚੀ ਗੱਲ ਹੈ।
ਨਾ, ਇਹ ਪਿੱਛੇ ਰਹਿ ਜਾਂਦਾ, ਬੁੜਾ ਹੋ ਗਿਆ, ਬਾਕੀ ਸਾਰੇ ਜਵਾਨ ਆ ਉਹ।
ਹੂੰ,
ਫੇਰ ਹੁਣ ਦੂਰ ਕਰ ਦਿੰਦਾ ਦੋ ਇੰਚ ਪਰ, ਕਹਿੰਦਾ ਗਿੱਠ ਦੋ ਗਿੱਠ ਪਰ ਕਰ ਦੇਣੀ ਆ ਦੇਵਰਾਜ। ਦੇਖਿਆ ਮੈਂ ਜਿਹੜਾ ਗੰਨਾ ਉਹ ਪੱਟਿਆ ਜਿਹੜਾ ਹੈ ਸਾਰੇ ਡਬਲ ਜੜ ਵਾਲੇ ਹੀ ਆ ਸਾਰੀ।
ਹਾਂ, ਉਹ ਇੰਨੀ ਨਹੀਂ ਹੁੰਦੀ, ਇਹ ਪਹਿਲਾਂ ਪਹਿਲਾਂ ਹੀ ਮਾੜੀ ਮੋਟੀ ਸੀ।
ਇਹ ਡੂੰਘੇ ਹੀ ਇਹ ਡੂੰਘੇ ਹੀ ਲਾਏ ਵੇ ਦੇਵਰਾਜਾ ਨੇ ਕੋਈ।
ਪਹਿਲੇ ਸਾਲ ਜਦ ਮੈਂ ਲਾਈ ਤੀ, ਹੈ ਤਾਂ ਹੈਗੀ ਤੀ ਕਿਤੇ ਕਿਤੇ ਤੀ, ਬਾਅਦ ਵਿੱਚ ਮੈਂ ਜਦ ਦੇਖਿਆ ਵੀ ਛੋਟੇ ਧਾਨ ਮੈਂ ਵੱਢ ਕੇ ਡੰਗਰਾਂ ਨੂੰ ਪਾਤੇ, ਇੱਕ ਇੰਨੇ ਕੁ ਹੋਏ ਮਾੜੇ ਜਿਹੇ, ਫੇਰ ਕਿੰਨੀ ਕੁ ਇੱਕ ਭਰੀ ਥਾਣੀ ਦੋ ਹੋ ਜੂਗੀਆਂ ਫੇਰ ਹੋਰ ਕਿਆ।
ਆਹੋ ਇਹ ਵੀ ਹੈ। ਹੂੰ, ਚੱਲ ਕੋਈ ਨਹੀਂ, ਮਹੀਨਾ ਲੰਘ ਗਿਆ, ਦੋ ਮਹੀਨੇ ਡੇਢ ਮਹੀਨਾ ਹੋਰ ਆ ਬਸ, ਤਿੰਨ ਮਹੀਨੇ ਦੀ ਤਾਂ ਫਸਲ ਆ ਛੱਬੀ, ਇੱਕ ਮਹੀਨਾ ਲੰਘ ਚੱਲਿਆ ਬਸ।
ਹੂੰ ਹੂੰ, ਛੱਬੀ ਨੂੰ ਤਾਂ ਕੁਛ ਨਹੀਂ ਇੰਨਾ ਜ਼ਿਆਦਾ ਹੀ ਅਠਾਈ ਆ।
ਇਹ ਵੀ ਇੱਕ ਮਹੀਨਾ ਤਾਂ ਲੰਘਿਆ ਗਿਆ, ਇਹ ਇੱਕ ਸੌ ਦਸ ਦਿਨ ਦੀ ਫਸਲ ਆ, ਹੋਰ ਕਿਆ। ਰੱਬ ਇੱਕ ਨੇ ਸੁੱਖ ਕਰਕੇ ਇੱਕ ਮਹੀਨਾ ਕੱਢ ਦੇਵੇ, ਇੰਨੇ ਨੂੰ ਗੋਭ ਚ ਆ ਜਾਣਾ ਇਹਨੇ ਵੀ।
ਗੋਭੀ ਤਾਂ ਹੁਣ ਮਾਰ ਦੋ ਥੱਲੇ ਜੂਰੇ ਦੇ ਸਾਨੂੰ ਲਿਆ ਦੇ ਛੇਤੀ ਦੇ ਕੇ।
ਬਾਬੇ ਤੇਲਾ ਵੀ ਯੂਰੀਆ ਨੇ ਜਦੇ ਲਿਆਉਣਾ ਗੈਲੀ, ਗੋਭ ਚ ਬਾਅਦ ਚ ਆਉਣੀ ਪੈਣਾ, ਤੇਲਾ ਲਿਆਉਣਾ ਯੂਰੀਏ ਨੇ।
ਹੂੰ,
ਯੂਰੀਆ ਵੀ ਕਾਰਨ ਆ ਬਾਈ ਦਾ, ਜਿਹੜਾ ਇੱਕੀ ਦਿਨ ਚ ਪੂਰਾ ਕਰ ਦਿੰਦੇ ਆ ਚਾਰ ਚਾਰ ਪੰਜ ਪੰਜ ਥੈਲੇ ਤੀਹ ਦਿਨ ਚ।
ਨੁਕਸਾਨ ਹੈ, ਉਹੀ ਆ ਨੁਕਸਾਨ ਹੈ
ਇਹ ਥੋੜੋ ਆ ਵੀ ਤੀਏ ਦਿਨ ਯੂਰੀਆ, ਤੀਏ ਦਿਨ ਯੂਰੀਆ।
ਯੂਰੀਆ ਦਾ ਆਹ ਹੈ ਤਾਂ ਨੁਕਸਾਨ ਹੀ ਆ।
ਜਿੰਨੀ ਡੋਜ਼ ਮੰਗਦਾ ਉਨੀ ਓ ਚਾਹੀਦੀ ਆ।
ਹੂੰ,
ਚੱਲੀਏ ਘਰ ਨੂੰ ਫਿਰ।
ਕੱਖ ਵੱਢ ਕੇ ਲਿਆਉਣੇ, ਮੈਂ ਤਾਂ ਅੱਕ ਕੇ ਆਉਣਾ ਹੁਣ।
ਚੱਲ
ਕਿਆ ਟਾਈਮ ਹੋ ਗਿਆ?
ਲਓ ਜੀ, ਅੰਬੀਆਂ ਦੇ ਸ਼ਿਕਾਰੀ ਪਹੁੰਚ ਚੁੱਕੇ ਆ। ਓ ਆਉਂਦੀ ਸਾਰ ਅੰਬੀਆਂ ਪਰ ਨਿਗਾਹ। ਮੈਂ ਕਿਹਾ ਅੰਬੀਆਂ ਦੇ ਸ਼ਿਕਾਰੀ ਪਹੁੰਚ ਚੁੱਕੇ ਆ ਲੰਬੜਦਾਰ, ਅੰਬੀਆਂ ਦੇ ਸ਼ਿਕਾਰੀ।
ਓ ਆ ਵੀ ਲੰਬੜਦਾਰਾਂ ਨੂੰ ਬੰਦਾ ਚੂਨਾ ਲਾ ਗਿਆ ਇਹਨਾਂ ਨੂੰ ਪੰਜ ਸੌ ਰੁਪਏ ਦਾ, ਜਿਹੜਾ ਆਪਾਂ ਉਦੋਂ ਹਿਸਾਬ ਕਰਦੇ ਤੇ ਅਸੀਂ ਉਹਦੇ ਵਿੱਚ ਇੱਕ ਬੰਦਾ ਗੜਬੜ ਕਰ ਗਿਆ, ਸਾਨੂੰ ਧੋਖਾ ਦੇ ਗਿਆ, ਹੌਲਾਤੀ ਲੈ ਕੇ ਗਾ ਮੁੱਕਰ ਗਿਆ। ਚੱਲ ਕੋਈ ਗੱਲ ਨਹੀਂ, ਰੱਬ ਤਾਂ ਦੇਖਦਾ।
ਹਾਂ।
ਉਸ ਦਿਨ ਦੱਸ ਦਿੰਦਾ ਪੰਜ ਸੌ ਰੁਪਈਆ ਗਣਨਾ ਨਾ ਪੈਂਦਾ ਸਾਰਿਆਂ ਦੇ। ਚੱਲ ਕੋਈ ਨਹੀਂ, ਪੰਜ ਸੌ ਚਾਲੀ ਰੁਪਈਆ ਨਾ ਚਾਰ ਸੌ ਚਾਲੀ ਰੁਪਈਆ ਲੈ ਕੇ ਕਿਹੜੇ ਦਾ ਕੋਈ ਬਣ ਜਾਣਾ।
ਨਹੀਂ ਜੀ।
ਪਤਾ ਤਾਂ ਲੱਗੇ ਜਾਂਦਾ, ਯਾਦ ਤਾਂ ਆ ਜਾਂਦਾ ਵੀ ਫਲਾਣੇ ਬੰਦੇ ਨੇ ਪੈਸੇ ਲੱਤੇ ਤੇ ਲੰਬੜਦਾਰ। ਚੱਲ ਹਾਂ, ਆ ਗਏ ਅੰਬੀਆਂ ਦੇ ਸ਼ਿਕਾਰੀ।
ਵੀ ਰਹੀ ਹੋ ਨਹੀਂ ਜੀ, ਬਹੁਤੇ ਨਹੀਂ ਹੈਗੀ।
ਬਾ ਹੁਣ ਤਾਂ ਹੁਣ
ਹੁਣ ਗਿੱਲੇ ਚ ਨਹੀਂ ਚੜਨਾ,
ਉਹ ਵੀ ਨਹੀਂ।
ਨਹੀਂ ਚੜਨਾ ਹੈਗਾ, ਹੁਣ ਤਾਂ ਤਿਲਕ ਜੂਗੇ।
ਗਿੱਲੇ ਚ
ਹੁਣ ਤਾਂ ਗਿੱਲਾ ਹੈ, ਫੁੜਕ ਕੇ ਹੋ ਜਾਣਾ।
ਗਿੱਲਾ ਗਿੱਲਾ
ਹੁਣ ਤਾਂ ਆਏ ਦੀ ਆਪਣੇ ਆਪੇ ਗਿਰ ਜਾਣੀ ਬਸ ਕੋਈ ਨਾ ਕੋਈ।
ਲੋੜੇ ਨਹੀਂ ਹੈ, ਚੁੱਪਣੀ ਨਹੀਂ ਹੈ।
ਕਾਹਤੇ ਹੜਤਾਲ ਪਰ ਹੋ ਗਿਆ ਬਾਪੂ?
ਸਵੇਰੇ ਵੀਹ ਅੰਬੀਆਂ ਚੁੱਕਦੀਆਂ।
बाजरे का कल सरदार पहुंचता है,
ਆਪੇ ਕੋਟਾ ਤਾਂ ਪਿਆ ਘਰਾਂ, ਗੱਲ ਤਾਂ ਆਹ ਹੈ ਨਾ। ਓ
ਮੈਂ ਕੱਲ ਮੈਨੂੰ ਕਹਿੰਦੇ ਅੱਜ ਸੋਲਾਂ ਚੁੱਕੀਆਂ, ਅੱਜ ਰਿਕਾਰਡ ਤੋੜਦੇ। ਅੱਜ ਸਵੇਰੇ ਕਹਿੰਦੇ ਲੈ ਅੱਜ ਫੇਰ ਤੋੜਦਾ ਰਿਕਾਰਡ ਵੀ ਵੀਹ ਚੁੱਕਦੀ ਅੱਜ।
ਇਕੱਠੀਆਂ ਇੱਕ ਵਾਰ ਚ, ਅਜੇ ਸ਼ਾਮ ਦੁਪਹਿਰਾ ਲੱਗ ਆ।
ਹਾਂ, ਇਕੱਲੀਆਂ ਸਵੇਰ ਦੀਆਂ ਬਸ।
ਚੱਲ ਬਣਾ ਲਓ ਖਾਣਾ, ਫੇਰ ਮੀਂਹ ਆ ਗਿਆ, ਫੇਰ ਦੇਖੀ ਜਾਉਂਗੇ ਆਦੋ ਵਾਲੇ
जरा अंदर कर देगा बस बना लेंगे।
ਆ। ਇਹਨੂੰ ਕਿਹੜੇ ਅੱਗ ਲੱਗਣੀ ਆ।
हाँ
ਹਾਂ,
ਠੀਕ ਹੈ ਠੀਕ ਹੈ ਠੀਕ ਹੈ, ਰੇੜਾ ਕਰਦਾ ਉੱਪਰ।
हाँ, जरा तो कर देगा बस, खाना बनते रहेगा।
ਮੌਸਮ ਹੈ ਗੁੰਮਸੁੰਮ ਜਾਈ ਆ। ਹੋਰ ਫਿਰ ਚੱਲੀਏ ਘਰ ਨੂੰ?
ਉਹ ਵੀ ਲੱਗੇ ਵੇ ਬੰਨਣ ਜੀ।
ਆ ਗਏ ਲੈ, ਤੈਨੂੰ ਖੇਤ ਚ ਦਿਖੇ ਨਹੀਂ ਆਉਂਦੇ ਰਸਤੇ, ਤੇਰਾ ਖੇਤ ਆ ਬਾਬੇ, ਜੇ ਦਿਖੇ ਨਹੀਂ ਫੇ ਹੈ ਨਹੀਂ, ਪਚਾਹ ਨਾ ਆਉਂਦੀ ਉਹਨਾਂ ਦੀ।
ਪਤਾ ਨਹੀਂ, ਮੈਂ ਤੁਹਾਨੂੰ ਪੁੱਛਦਾ ਲੱਗੇ ਹੋਏ ਕਿ ਨਹੀਂ। ਉਹ ਪਹਿਲਾਂ ਦਿਖੇ ਨਹੀਂ, ਮੈਂ ਕਿਹਾ ਕਿਤੇ ਵਿੱਚ ਲੱਗੇ। ਅੱਛਾ, ਮੈਂ ਕਿਹਾ ਆ ਭਰੇ
देखिए जी, उसमें बेल लगा हुआ था, उसमें है कि नहीं है?
ਹੈ ਪਤਾ ਨਹੀਂ, ਮੈਂ ਤਾਂ ਗਿਆ ਨਹੀਂ ਵਿੱਚ, ਦੂਏ ਬੰਦੇ ਬੜੇ ਵੇ ਤੇ ਗੰਨਾ ਬੰਨਣ, ਉਹਨਾਂ ਨੂੰ ਪਤਾ ਹੋਊ ਵੀ ਬੇਲ ਹੈਗੀ ਕਿ ਨਹੀਂ ਹੈਗੀ।
ਵੇਲ ਹੁਣ ਕਿੱਥੇ ਹੋਣੀ ਆ?
हाँ होगा जरूर।
ਗੰਨੇ ਨੇ ਦੱਬ ਨਹੀਂ ਲਈ ਹੋਊਗੀ।
नहीं, गन्ने पर चढ़ जाता।
ਮੈਂ ਗੰਨੇ ਪਰੇ ਚੜ ਜਾਣਾ ਤਾਂ ਉਹਨੇ
ਬੇਲ ਤਾਂ ਸਪਰੇ ਕਰਨੀ ਪਊਗੀ।
ਕੀ ਆਦੀ ਤੀ ਉਹ ਤਾਂ
ਕੀ ਆ ਦੀ ਅੱਛਾ,
वो लागला तो है ना,
ਇਹਨੇ ਕੀ ਆਦੀ ਲਾਈ ਵੀ ਤੀ ਉਹ ਪਰਲੇ ਪਾਸੇ
ਉਹ ਤਾਂ ਮਰ ਗਈ ਹੋਣੀ।
है बेल लागला है, उसको बटाई कर देना।
नहीं नहीं मरा है।
ਸਪਰੇਅ ਮਾਰ ਦੇਣੀ
हाँ, नहीं तो गन्ना डाल देगा वो।
ਗੰਨੇ 'ਤੇ ਤਾਂ ਸਪਰੇਅ ਮਾਰਨੀ, ਉਰਲੇ ਪਾਸੇ ਖਾਸੀ ਆ।
हाँ जी हाँ।
ਤੇ ਸਾਰੇ ਤਿੰਨ ਵਾਰੀ ਗੁੱਡ ਲਿਆ, ਦੇਵਰਾਜਾ ਨੇ ਚੰਗੀ ਤਰ੍ਹਾਂ ਹੀ ਨਹੀਂ ਗੁੱਡਿਆ ਹੈਗਾ, ਕੱਖੇ ਨਹੀਂ ਗਿਆ ਇਹਨਾਂ ਤੇ।
पूरा कितना गुडी है।
ਲੈ
हाँ, फिर पेश हुआ कॉलेज
ਇਹ
ਜੇ ਚੰਗੀ ਤਰ੍ਹਾਂ ਗੁੜ ਤੇ ਫਿਰ ਤੁਸੀਂ ਕਿੱਕਣ ਬਾਅਦ ਵਿੱਚ ਬੁਲਾਉਂਦੇ।
चला गन्ना में तो कख होना ही यार।
ਹਾਂ
उधरला तो नहीं बनना हैगा,
ਉਹ ਬੰਨਣਾ ਹਜੇ, ਕੱਲ ਮੀਂਹ ਕਰਕੇ ਰਹਿ ਗਿਆ ਅੱਧ ਵਿਚਾਲੇ,
वो बंद हो गया एक लगा वही रह गया।
ਉਹ ਵੀ ਰਹਿ ਗਿਆ। ਹੋਰ ਕਿਆ, ਅੱਧਾ ਸਮਝ ਲੈ ਪਰਲੇ ਵਿੱਚ ਡੇਢ ਫਾਂਟ ਰਹਿ ਗਈ, ਉਰਲਾ ਸਾਰਾ ਪਿਆ।
फिर इधर के गन्ना फिर
ਮੈਂ ਤਾਂ ਕਿਹਾ ਤਾਂ ਹੁਣ ਮੀਂਹ ਹਟਿਆ ਤਾਂ ਮੈਂ ਆਜੂ ਹਾਂ, ਤੁਹਾਨੂੰ ਚੱਕ ਲਿਆਉਂਦਾ ਮੋਟਰਸਾਈਕਲ ਵਗੈਰਾ, ਨਾਲੇ ਛੱਡ ਜੂੰਗਾ। ਕਹਿੰਦੇ ਹੁਣ ਤਾਂ ਕੱਲ੍ਹ ਨੂੰ ਹੀ ਆਉਂਗੇ ਜੀ। ਮੈਂ ਚੱਲ।
ਚਲ ਆਇਓ, ਜਣੀ ਉਹਨਾਂ ਨੂੰ ਆਏ ਆ, ਉਹਨਾਂ ਨੂੰ ਪਾਣੀ ਪੂਣੀ ਦਾ ਨਹੀਂ ਉਹਨੇ ਬੰਨ ਦੇਣਾ।
ਹਾਂ, ਉਹਨਾਂ ਨੂੰ ਪਾਣੀ ਦਾ ਚੱਕਰ ਨਹੀਂ ਹੈਗਾ,
ਪਾਣੀ ਦਾ ਨਹੀਂ
चौथे वाले।
ਚਾਹੇ ਗੋਡਾ ਗੋਡੇ ਪਾਣੀ ਹੋਵੇ, ਉਹਨਾਂ ਨੇ ਪਾਣੀ 'ਚ ਵੀ ਬੰਨ ਦੇਣਾ, ਬਸ ਗਿਰੇ ਨਾ।
ਚੱਕਰ, ਜੇ ਮੀਂਹ ਪੈ ਬੰਨ ਦੇਣਾ।
इतना पानी था, गिरा हुआ था, उसमें से निकाल के सब बंद।
ਉਹਦਾ ਹੋਇਆ ਬਹੁਤ ਪੱਕੇ ਬੰਦੇ ਆ, ਜਿੰਨਾ ਮਰਜ਼ੀ ਪਾਣੀ ਹੋਵੇ ਉਹ ਨਹੀਂ ਕਰਦੇ ਗੌਰ।
जो सरदार का आजरा उधर सरदार का जो उठे था,
ਹਾਂ, ਉਹੀ ਬੰਦੇ ਆ ਬੁੱਢੇ ਭੁਰੇ ਵਾਲੇ।
इसका सरदार जी के बगले में नहीं था?
ਹਾਂ ਹਾਂ, ਭੋਲੂ ਦਾ ਦੱਸਦੇ।
हाँ, उसमें जो है जो हम लोग रेत सीटने के लिए उसमें घुसा, इतना इतना पानी
ਤਾਂ ਤਾਂ ਹੁਣ ਕਿ ਪਹਿਲਾਂ?
ਪਿਛਲੇ ਸਾਲ।
इतने का अरे गिरा है था लंबा, उसको जो है ना बीच में सारे पासे गन्ना सही खड़ा,
ਆਹੋ,
ਸਾਈਡਾਂ ਪਰ।
लंबे में जो है जो इतना लंबा पिया चूही।
ਅੱਛਾ, ਚੂਹਾ ਯਾਰ ਕਰੇਗਾ ਹੁਣ ਆਹ ਸੜਕ ਦੇ ਨਾਲ ਨਾਲ ਇੰਨਾ ਵੱਢਿਆ ਪਿਆ ਤਾਂ ਹੁਣ ਘਟਿਆ।
फिर उन्होंने जो है कपड़ा कपड़ा उसको उठा उठा।
ਉਧਰ ਮੈਂ ਦਵਾਈ ਜੀ ਕਰੀ ਆ, ਉਹ ਤੇ ਫਰਕ ਰਿਹਾ ਥੋੜਾ ਜਿਹਾ। ਚੱਲ ਤਾਂ ਨਹੀਂ ਚੱਲੀਏ ਫੇਰ ਘਰ ਨੂੰ ਹੁਣ, ਦੇਖੀਏ ਜਾ ਕੇ ਕਾਕੰਡਾ।
ਨਾ ਪਾਈ ਵੀ ਆ ਤੂੜੀ ਸਵੇਰ, ਕੱਲ ਸਵੇਰ ਤੱਕ ਦੀ ਪਾਇਆ ਹੈ।
ਆਹ ਪਰਸੋਂ ਦੀ ਵੀ ਪਾ ਦੇਣੀ ਸੀ।
ਇਹ ਤਾਂ ਪਰਸੋਂ ਤੱਕ ਤੈਨੂੰ ਬੇੜੀ ਫਿਰਦਾ।
ਉਹ ਹੁਣ ਹੁਣ ਪਾਤੀ ਸ਼ਾਮ ਦੀ ਬਾਹਰ ਪਾ ਦੇਣੀ, ਬਾਹਰ ਕੱਢ ਦੇਣੀ, ਅੰਦਰ ਦੀ ਪਾਈ ਵੀ ਆ।
ਹਾਂ,
ਹਾਂ, ਤੈਨੂੰ ਕਿਆ ਚਾਹੀਦਾ? ਅੰਬੀਆਂ ਚਾਹੀਦੀਆਂ। ਰੌਲਾ ਪਾਉਂਦਾ ਦੇਖ ਲੈ। ਚੱਲ ਚੱਲੀਏ ਫਿਰ,
ਹੁਣ ਸ਼ਾਮ ਨੂੰ ਮੈਂ ਕਹਿੰਦਾ ਥੋੜਾ ਜਿਹਾ ਡੰਗਰਾਂ ਨੂੰ ਅੰਦਰ ਬੰਨ੍ਹ ਦਿਓ ਬੇਰਾਮ।
ਅੰਦਰ ਬੰਦਾਂਗੇ।
ਹਾਂ।
ਚਲੋ ਪਰਾਂ ਨੂੰ ਕਰ ਦੂੰਗਾ ਤੂੜੀ ਅੰਦਰ।
ਹੋਰ ਫਿਰ ਕਿੱਦਾਂ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਵਧੀਆ।
ਮੌਸਮ ਠੰਡਾ ਕਰਾਤਾ।
ਮਾਹੌਲ ਵਧੀਆ ਹੋ ਗਿਆ।
ਮੌਸਮ ਤਾਂ ਵਧੀਆ ਹੋ ਗਿਆ, ਪਰ ਜੇ ਰਾਤ ਨੂੰ ਵੀ ਪੈ ਗਿਆ ਗੰਨਾ ਚ ਬੰਨ ਕੇ ਨਹੀਂ ਗਏ। ਮੈਂ ਕਿਹਾ ਤੀਏ ਪਹਿਰ ਤੇ ਸਵੇਰ ਦਾ, ਕਹਿੰਦਾ ਤੀਏ ਪਹਿਰ।
ਉਹ ਸਵੇਰ ਦੇ ਮੀਂਹ ਪੈਂਦਾ ਤਾ ਨਾ। ਹਾਂ ਵੀ ਪੰਜ ਨੂੰ।
ਮੈਂ ਕਹਿੰਦਾ ਮੈਂ ਤੁਹਾਨੂੰ ਲੈ ਵੀ ਆਉਂਦਾ, ਛੱਡ ਵੀ ਆਉਂਗਾ, ਦੋ ਫਾਂਟਾਂ ਇਹ ਵੀ ਲਾ ਦੋ, ਸਿਰਫ ਦੋ ਫਾਂਟਾਂ ਤੀਆਂ।
ਹਾਂ ਹਾਂ।
ਉਹ ਨਹੀਂ ਸਰਦਾਰ ਜੀ, ਹੁਣ ਤਾਂ ਰਜਾਈ ਚ ਪਏ ਆ, ਕਹਿੰਦਾ ਹੁਣ ਕਿੱਥੇ ਉੱਠੂਗੇ।
ਰਜਾਈ ਚ ਥੱਲੇ ਕਿਤੇ ਠੰਡ ਆ ਗਈ, ਰਜਾਈ ਚ ਪਏ ਆ।
ਇਹੇ ਜੇ ਆ। ਮੈਂ ਚੱਲ ਭਾਈ ਹੁਣ ਮੈਂ ਕਿਆ ਕਰ ਸਕਦਾ, ਜਾਂ ਤੁਹਾਡੀ ਮਰਜ਼ੀ ਆ।
ਹੂੰ ਹੂੰ।
ਕਹਿੰਦਾ ਸਵੇਰੇ ਸਾਜਰੀ ਆਉਂਗੇ। ਮੈਂ ਸਵੇਰੇ ਆ ਜੀ।
ਆਓ ਸਵੇਰੇ ਬੰਨ ਜੇ ਹੁਣ ਸਵੇਰੇ ਹੁਣ ਮੀਂਹ ਦਾ ਨਹੀਂ ਨਾ ਪਤਾ ਰਾਤ ਨੂੰ।
ਉਹੀ ਤਾਂ ਚੱਕਰ ਆ, ਜੇ ਤਾਂ ਰਾਤ ਲੰਘ ਗਈ। ਪਰ ਹੁਣ ਆਏ ਆ ਵੀ ਹੁਣ ਮੇਰੇ ਹਿਸਾਬ ਨਾਲ ਫਰਾਟੇਦਾਰ ਮੀਂਹ ਨਹੀਂ ਪੈਂਦਾ, ਝੜੀ ਵਾਲਾ ਹੀ ਪਊਗਾ,
ਝੜੀ ਵਾਲੀ ਪਊ, ਝੜੀ ਵਾਲਾ ਪਊਗਾ, ਹਵਾ ਨਹੀਂ ਆਉਂਦੀ।
ਹਵਾ ਨਹੀਂ ਆਉਂਦੀ। ਕਿਉਂਕਿ ਅੱਜ ਵੀ ਦੇਖ ਸਾਰੀ ਦਿਹਾੜੀ ਕਿਣਮਿਣ ਹੋਈਗੀ, ਗਰਮ ਗਰਮੀ ਵੀ ਨਹੀਂ ਚੱਕਣੀ ਆ,
ਹਾਂ, ਕਿਵੇਂ ਕਹਾਣੀ ਹੋਈ। ਹਾਂ, ਗਰਮੀ ਨਹੀਂ ਕਹੀ ਹੈ।
ਕਿਉਂਕਿ ਜਿਹੜਾ ਥੋੜਾ ਥੋੜਾ ਪੈਣਾ ਏ, ਰਸਮਾ ਵੀ ਪੈਣਾ ਏ, ਇਹਨੇ ਸਾਰੀ ਪੜਦਾ ਚੱਕਣੀ ਆ।
ਹੂੰ।
ਨਾਲੇ ਪੈ ਵੀ ਸਾਰੇ ਪਾਸੇ ਰਿਹਾ ਏ,
ਹਾਂ, ਉਹ ਪਾਣੀ ਨਹੀਂ ਖੜਿਆ ਗੰਨੇ ਚ ਜਮਾਂ ਹੀ।
ਨਾਲ ਦੀ ਨਾਲ ਰਸਮਤ ਮੀਂਹ ਪੈ ਰਿਹਾ।
ਰੇਸ਼ਮਾ ਵੀ ਪਿਆ ਵਿੱਚੇ ਜਾਈਏ ਧਰਤੀ ਦੇ।
ਉਦੋਂ ਦੇ ਆਪਣੇ ਪਿੰਡ ਦੇ ਲੈ ਕੇ ਮੋਰਿੰਡੇ ਤੱਕ ਇੱਕੋ ਸਪੀਡ ਖੇਲਤਾ ਨਹੀਂ। ਉਦਣ ਬੜੀਆਂ ਝੱਲੀਆਂ ਦੇ ਪਰਲੇ ਪਾਸੇ ਬਾਲ ਸਾਂਢੇ ਪੈ ਗਏ, ਆਪਣੇ ਪਿਆ ਨਹੀਂ।
ਇਹ ਸਾਰੇ ਪਿਆ ਜਿੰਨਾ ਪਿਆ ਸਮਝਦਾ ਤੂੰ।
ਇਹ ਸ- ਮੋਰਿੰਡੇ ਤੱਕ ਇੱਕੋ ਰਫ਼ਤਾਰ ਤੀ, ਇਹ ਵੀ ਨਹੀਂ ਹੈਗਾ ਵੀ ਜ਼ਿਆਦਾ ਤਾਂ ਹਾਂ, ਥੋੜਾ ਮੀਂਹ ਦਾ ਸਾਰੇ ਪਾਸੇ ਹੀ।
ਹੂੰ।
ਹੋਰ
ਬਾ ਵਧੀਆ ਬੈਠੇ ਆ ਵਿਹਲੇ ਭਾਈ, ਹੋਰ ਕਿਆ ਕਰਨਾ।
ਮੌਸਮ ਠੰਡੇ ਮੌਸਮ ਦਾ ਆਨੰਦ ਮਾਣ ਰਹੇ ਆ।
ਠੰਡੇ ਦਾ ਸਾਲਾ ਹੁਣ ਗਰਮੈਸ਼ ਹੋਈ ਵੀ ਇਹਦੀ ਪੈਰ ਦੀ।
ਨਹੀਂ ਯਾਰ ਠੀਕ ਆ, ਇੰਨੀ ਗਰਮੈਸ਼ ਨਹੀਂ ਹੈਗੀ।
ਜਣੀ ਠੀਕ ਆ, ਫਿਰ ਵੀ ਇਹਦੀ ਗਰਮੈਸ਼ ਤਾਂ ਹੈਗੀ, ਹਵਾ ਨਹੀਂ ਨਾ ਚੱਲਦੀ।
ਉਹ ਇੰਨੀ ਕੁ ਤਾਂ ਹੁਣ ਤੂੰ ਤਾਂ ਐਂ ਕਹਿੰਦਾ ਵੀ ਏਸੀ ਵਾਲਾ ਸੋਲਾਂ ਟੈਂਪਰੇਚਰ ਰੱਖੇ, ਇਹ ਜਿਹੜਾ ਏਸੀ ਕਮਰੇ 'ਚ ਠੰਡ ਰੱਖਦਾ।
ਜਿਹੜੀ ਜੇ ਝੜੀ ਲੱਗੀ ਵੀ ਤੇ ਸੁਣਾਈ ਵਾਲਾ ਚਾਹੀਦਾ ਤਾਂ ਝੜੀ ਲੱਗੀ ਸਵੇਰ ਦੀ।
ਉਹ ਨਹੀਂ, ਹੁਣ ਜਿਹੜਾ ਟੈਂਪਰੇਚਰ ਆ ਦੇ ਰਾਤ ਦਾ ਚੌਵੀ, ਦਿਨ ਦਾ ਤੀਹ ਬੱਤੀ।
ਜਿਹੜਾ ਮੀਂਹ ਪਿਆ ਫੁੱਲ ਤਕੜੇ ਮੀਂਹ ਨਾ ਪਿਆ, ਰਸਮਾ ਪਿਆ।
ਰਸਮਾ
ਜੇ ਇਹੀ ਪੰਜ ਸੱਤ ਮਿੰਟ ਮੈਂ ਪੈ ਕੇ ਲੱਗ- ਨਿਕਲ ਜਾਂਦਾ ਪਾਣੀ ਗਾਹਾਂ ਤੁਰ ਪੈਣਾ ਤਾਂ ਬਸ ਨੱਕੇ ਤੋੜਦੇ, ਇਹ ਰੇਸ਼ਮਾ ਪਿਆ ਬਸ, ਹੈ ਕਿ ਨਹੀਂ?
ਨੱਕੇ ਤੋੜ ਦੇਣੇ ਤੇ ਇਹਨੇ ਨੱਕੇ ਤੋੜ ਦੇਣੇ ਤੇ ਜੇ ਸਪੀਡ ਕੇ ਪੈਂਦਾ।
ਹੂੰ। ਹਾਂ ਹਾਂ।
ਹੁਣ ਪਿਆ ਹੀ ਥੋੜਾ ਏ, ਹੌਲੀ ਹੌਲੀ ਇਹ ਸਭ ਤੋਂ ਵਧੀਆ ਚਾਹੀਦਾ ਵੀ ਇੱਕਣਾ ਹੀ ਦਾ। ਹਰਸ਼ਵੀਰ ਕਿੱਧਰ ਆ?
ਅੱਜ ਵੀ ਇੱਥੇ ਹੀ ਦਾ ਪਹਿਲਾਂ ਮੰਡ ਮਗੜਾ ਮਾਰ ਕੇ ਆਇਆ।
ਕਿੱਦਾਂ ਜੀਰੀ?
ਜਿਹੜੀ ਵਧੀਆ ਖੜੀ ਆ।
ਸਪਰੇਅ ਤਾਂ ਲੱਗੀ ਹੋਣੀ ਜਿਹੜੀ ਗੱਲ ਕਰੀ ਆ।
ਉਹ ਤਾਂ ਕੱਲ ਕੱਲ ਮੰਨ ਕੇ ਚੱਲ ਦਸ ਬਾਰਾਂ ਘੰਟੇ ਲੱਗ ਲਈ ਤੁਹਾਡੇ ਆ।
ਬਹੁਤ ਆ, ਪੰਜ ਸੱਤ ਘੰਟੇ ਹੀ ਬਹੁਤ ਹੁੰਦੇ ਆ।
ਫੇਰ ਉਹ ਦੂਆ ਵੀ ਪਾਤਾ ਤਾਂ ਵੀ ਸਟਿੱਕਰ ਜਾ।
ਗੰਨੇ ਨੂੰ ਰੇਹ ਲੱਗ ਗਿਆ ਪਰ।
ਗੰਨੇ ਦਾ ਮੈਂ ਕਿਹਾ ਤਾਂ ਗੱਗੇ ਨੂੰ, ਮੈਂ ਕਿਹਾ ਗੱਗੇ ਦੇਖ ਲੈ ਗੰਨੇ ਤੇ ਨਾ ਐ ਥੋੜਾ ਵੀ ਹੁਣ ਪਾਣੀ ਲਾ ਕੇ ਗਾਹਾਂ ਤੁਰ ਪਊਗਾ। ਮੈਂ ਕਿਹਾ ਸਾਲਾ ਜਿੱਥੇ ਪਿਆ ਉੱਥੇ ਹੀ ਲੱਗੂਗਾ ਜਾ ਕੇ, ਜਿਹੜੀ ਝੜੀ ਲੱਗੀ ਵੀ ਹੈ।
ਨਾਲੇ ਪਿਆ ਵੀ ਰਸਮਾ, ਜਿਹੜਾ ਰੇਹ ਉਰੀ ਪਿਆ ਉੱਥੇ ਹੀ ਰਹਿਣਾ ਉਹਨੇ।
ਹਾਂ, ਰਸਮਾ ਪਿਆ ਨੇ।
ਯੂਰੀਆ ਦਾ ਖੁਰ ਜਾਂਦਾ ਜਦੇ, ਡਾਇਆ ਹੀ ਹੁੰਦਾ, ਡਾਇਆ ਥੋੜਾ ਜਿਹਾ ਟਾਈਮ ਲੈਂਦਾ।
ਹੋਰ ਹਾਂ,
ਚੱਲ ਉਹ ਵੀ ਲੱਗ ਗਿਆ।
ਨਾਲੇ ਸਾਲਾ ਗੋਬ ਮਾ ਗਿਰਿਆ ਪਾਣੀ ਬਾਈ ਇਹ, ਜਿਹੜੀ ਬੰ- ਫਸਲ ਦੀ ਗੋਬ ਮਾ ਗਿਰਨਾ ਪਾਣੀ ਇਹ ਇਹ ਚੀਜ਼ ਹੀ ਹੋਰ ਹੈ, ਹੈ ਕਿ ਨਹੀਂ?
ਹੈਂ ਹਾਂ, ਅੱਧੀਆਂ ਬਿਮਾਰੀਆਂ ਤੋਂ ਹੁੰਦਾ।
ਲੈ ਹੋਰ।
ਵੈਸੇ ਇੱਕ ਜੇ ਭਰ ਕੇ ਆ ਵੀ ਜਾਵੇ, ਮੈਂ ਤਾਂ ਆਪ ਉਹਨੇ ਚੋਈ ਇੱਕ ਵਾਰੀ ਭਰ ਕੇ ਆ ਲਵੇ, ਚੂਹਾ ਮਰ ਜੂ।
ਚੂਹਾ ਮਰ ਜੂ ਸਾਲਾ, ਚੂਹਾ ਨਹੀਂ ਹੈਗਾ,
ਚੂਹਾ ਵੀ ਅੱਡਾ ਅੱਡਾ
ਚੂਹਾ ਤਕੜਾ ਹੈ ਨਾ।
ਮਗਰ ਪੈਣੇ ਵਾਲਾ।
ਕੋਈ ਵੀ ਜੇ ਮੇਰੀ ਗੱਲ ਸੁਣ ਲੈ, ਚੂਹੇ ਦਾ ਤਾਂ ਖਤਮ ਹੋਊਗਾ ਜੇ ਸਾਰੇ ਖੇਤਾਂ ਵਾਲੇ ਦਵਾਈ ਪਾਉਣ।
ਦਵਾਈ ਨਹੀਂ, ਸਾਰੇ ਪਾਸੇ ਪਾਣੀ ਆ ਜਾਵੇ।
ਪਾਣੀ ਦਾ ਆਵੇ ਆਪੇ ਮਰ ਜਾਣਾ ਜੇ ਦਵਾਈ ਪਾਉਣ, ਜੇ ਨਹੀਂ ਮੀਂਹ ਪੈਂਦਾ। ਮੀਂਹ ਸਾਲਾ ਕਿੱਥੇ ਕਾਬੂ ਪੈਂਦਾ ਇਹਦੇ ਪਰ ਚੂਹਾ ਇੰਨਾ ਪਤਾ ਪਾਤਾ ਖਲੇ ਦਾ।
ਨਹੀਂ ਆਪਣੇ ਥੋੜਾ ਜਿਹਾ ਚੋਈ ਚੱਲ ਪੈਂਦੀ ਐ, ਪਾਣੀ ਭਰ ਕੇ ਸਾਰੇ ਖੇਤਾਂ ਦੇ ਵਿੱਚ
ਉਹ ਅਸੀਂ ਮੋਟਰ ਚਲਾਉਣ ਜਾਂਦੇ ਰਹੇ ਆ ਮੰਡ ਨੂੰ, ਚਾਹੇ ਇੱਧਰ ਨੂੰ ਲੱਜ ਦੀਆਂ ਰਾਤ ਨੂੰ।
ਸੜਕ ਪਰ।
ਹਾਂ, ਸਾਲੇ ਆਏ ਨੱਠੇ ਫਿਰਦੇ ਆ ਇੱਧਰ ਉੱਧਰ ਨੂੰ ਸੜਕਾਂ ਪਰ।
ਉਹ ਫਿਰ ਹੁਣ ਉਹ ਰਾਤ ਨੂੰ ਰਿਸ਼ਤੇਦਾਰੀਆਂ 'ਚ ਜਾਂਦੇ ਆ, ਇੱਕ ਦੂਜੇ ਨੂੰ ਮਿਲਣ ਜਾਣਾ ਹੀ ਨਹੀਂ। ਤੂੰ ਤਾਂ ਕਹਿੰਦਾ ਹੁਣ ਦਿਨ 'ਚ ਫਰੀ ਆ ਵਿਚਾਰੇ ਹੈ।
ਮੈਂ ਦੇਖ ਲੈ ਤੂੰ, ਇੱਧਰ ਨੂੰ ਨੱਠਦੇ ਕਦੇ ਇੱਧਰ ਨੂੰ ਨੱਠਦੇ ਸਾਲੇ।
ਇਹਨਾਂ ਨੇ ਵੀ ਘੁੰਮਣਾ ਫਿਰਨਾ ਆਏ ਤਾਂ ਹੁਣ।
ਹੋਰ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕੱਲ ਨੂੰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।